लोग पूछ रहे हैं कि पंजाब की ऐसी क्या खास बात है, आपदा तो कई जगह आई है और कई जगह काली रात है। तो पंजाब की खास बात ये है कि अगर उत्तराखंड, मनाली, शिमला जैसी जगहों पर कोई मुसीबत आ जाए तो 20 रुपए की पानी की बोतल भी 50 रुपए की कर दी जाती है। लेकिन वहीं पंजाब में अगर कोई मुसीबत आ जाए तो एक दूसरे की मदद के लिए पुरुष तो छोड़ो, महिलाएं भी जुट जाती हैं। लोग मेहनत करते हैं, फ्री का लंगर खिलाते हैं, एक दूसरे के दुख का साथी बनते हैं। लेकिन मेरे भाई, ये बात हर किसी को नहीं भाती है। ये सारे काम सिर्फ वही कर सकता है जिसके हौसले बुलंद और चौड़ी छाती है।
ਇੱਕ ਸੱਚ ਦੀ ਆਵਾਜ਼ New Chandigarh Media ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਸਤਨਾਮ ਸਿੰਘ ਮੌਜੂਦ ਹਾਂ ਜੀ ਇਸ ਸਮੇਂ ਬਲਾਕ ਮਾਜਰੀ ਦੇ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਦੇ ਵਿੱਚ। ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਮੌਜੂਦਾ ਹਾਲਾਤ ਕੀ ਨੇ, ਪੰਜਾਬ ਦੇ ਵਿੱਚ ਕੁਝ ਇਲਾਕੇ ਹੜ੍ਹਾਂ ਦੀ ਮਾਰ ਹੇਠਾਂ ਨੇ। ਸੋ ਪੰਜਾਬ ਭਰ ਤੋਂ ਕੀ ਵਿਦੇਸ਼ਾਂ ਤੋਂ ਵੀ NRI ਭਰਾਵਾਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾਵਾਂ ਭੇਜੀਆਂ ਜਾ ਰਹੀਆਂ ਨੇ। ਸੋ ਇਹ ਤਸਵੀਰਾਂ ਤੁਹਾਡੇ ਨਾਲ ਗੜ੍ਹੀ ਭੌਰਖਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਸਾਂਝੀਆਂ ਕਰ ਰਿਹਾ, ਜਿੱਥੇ ਅੱਜ ਕੁਝ ਸਮਾਜ ਸੇਵੀ ਵੀਰਾਂ ਤੇ ਮੇਰੇ ਵੱਲੋਂ ਜੋ ਸੇਵਾ ਇਹ ਸ਼ੁਰੂ ਕੀਤੀ ਗਈ ਹੈ, ਰਾਸ਼ਨ ਸੇਵਾ, ਜੋ ਰਸਦ ਹੈ ਉਹ ਪਹੁੰਚਾਈ ਜਾਣੀ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ। ਉਹ ਸਾਰਾ ਜੋ ਰਾਸ਼ਨ ਹੈ ਜੋ ਪਹੁੰਚਾਇਆ ਜਾਣਾ। ਸੋ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦਈਏ, ਜੋ ਸਮਾਜ ਸੇਵੀ ਵੀਰਾਂ ਵੱਲੋਂ, ਇਲਾਕੇ ਦੇ ਲੋਕਾਂ ਵੱਲੋਂ ਜੋ ਸੇਵਾ ਨਿਭਾਈ ਜਾ ਰਹੀ ਹੈ, ਰਾਸ਼ਨ ਪਹੁੰਚਾਇਆ ਜਾ ਰਿਹਾ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਦੇ ਵਿੱਚ। ਸੋ ਉਸ ਦੀਆਂ ਜੋ ਕਿੱਟਾਂ ਨੇ, ਉਹ ਬੈਗ ਨੇ, ਉਹ ਤਿਆਰ ਕਰਕੇ ਰੱਖ ਦਿੱਤੇ ਗਏ ਨੇ ਤੇ ਇਹ 4 ਤਰੀਕ ਤੱਕ ਜੋ ਸੇਵਾ ਹੈ, ਇਹ ਨਿਰੰਤਰ ਜਾਰੀ ਰਹਿਣੀ ਹੈ। ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਗਈ ਹੈ, ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਵੱਲੋਂ, ਪ੍ਰਬੰਧਕਾਂ ਵੱਲੋਂ ਲੋਕਾਂ ਨੂੰ ਸੂਚਿਤ ਕੀਤਾ ਗਿਆ ਹੈ, ਜੋ ਰਾਸ਼ਨ ਹੈ ਉਹ 4 ਤਰੀਕ ਤੱਕ ਤੁਸੀਂ ਆਪਣੀ ਜਿੰਨੀ ਸ਼ਰਧਾ ਮੁਤਾਬਕ ਸੇਵਾ ਹੈ ਉਹ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਪਹੁੰਚਾ ਸਕਦੇ ਹੋ। ਤੇ ਉਸ ਤੋਂ ਬਾਅਦ ਜੋ ਇੱਥੋਂ ਸਮਾਜ ਸੇਵੀ ਵੀਰ ਨੇ, ਉਹਨਾਂ ਵੱਲੋਂ ਇਕੱਤਰ ਹੋ ਕੇ, ਇਕੱਠੇ ਹੋ ਕੇ ਇਹ ਰਾਸ਼ਨ ਹੈ ਜੋ ਇਹ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋੜਵੰਦ ਪਰਿਵਾਰਾਂ ਦੀ ਮਦਦ ਲਈ ਭੇਜਿਆ ਜਾਣਾ। ਸੋ ਤਸਵੀਰਾਂ ਇਸ ਸਮੇਂ ਗੜ੍ਹੀ ਭੌਰਖਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਸਾਂਝੀਆਂ
ਸਾਹਿਬ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਾਣਕਾਰੀ ਦਿਓਗੇ ਜੀ ਕਿਸ ਬਾਬਤ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਹੈ?
ਸਾਰਿਆਂ ਦਾ ਹੀ, ਮੈਂ ਤਾਂ ਸਭ ਤੋਂ ਪਹਿਲਾਂ ਮੀਡੀਆ ਜਿੰਨੇ ਵੀ ਤੁਸੀਂ ਆਏ ਹੋ, ਸਾਰਿਆਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਆਪਣੇ ਲਈ ਮਿਲ ਕੇ ਇੱਕ ਇਹ ਵੰਗਾਰ ਹੈ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਹੜ੍ਹਾਂ ਦੇ ਇਸ ਸਮੇਂ ਚੱਲ ਰਹੇ ਨੇ, ਉਸ ਦੇ ਵਿੱਚ ਸਾਡਾ ਸਾਰਿਆਂ ਦਾ ਹੀ ਯੋਗਦਾਨ ਬਣਦਾ ਏ ਕਿ ਰਲ ਮਿਲ ਕੇ, ਕਿਉਂਕਿ ਸਾਨੂੰ ਪ੍ਰਮਾਤਮਾ ਨੇ ਹਮੇਸ਼ਾ ਹੀ ਬਖਸ਼ਿਸ਼ ਕੀਤੀ ਹੈ, ਗੁਰੂ ਮਹਾਰਾਜ ਜੀ ਨੇ, ਕਿ ਆਪਾਂ ਜਾ ਕੇ ਜਿੱਥੇ ਦੇਸ਼ ਵਿਦੇਸ਼ ਦੇ ਵਿੱਚ ਹੋਰਾਂ ਦੀ ਮਦਦ ਕਰਦੇ ਹਾਂ, ਜੇਕਰ ਆਪਣੇ ਤੇ ਪਈ ਆ, ਅਸੀਂ ਕਿਸੇ ਮਦਦ ਦੀ ਉਡੀਕ ਨਹੀਂ ਕਰਨੀ। ਆਪਾਂ ਹੋਰ ਪ੍ਰੋਗਰਾਮ ਸਾਰੇ ਰੱਦ ਕਰਕੇ ਉਸ ਪਾਸੇ ਵੱਲ ਜਾਣਾ ਹੈ। ਤੇ ਜਿਹੜਾ ਸਾਡਾ ਹੁਣ ਮਿਸਲ ਸਤਲੁਜ ਹੈ ਤੇ ਲੋਕ ਹਿੱਤ ਮਿਸ਼ਨ ਦਾ ਇਸ ਬਾਬਤ ਪ੍ਰੋਗਰਾਮ ਹੈ, ਉਸ ਦੇ ਸੰਬੰਧੀ ਅੱਜ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਗਿਆ ਹੈ। ਇਸ ਦੇ ਸਾਡੇ ਸੀਨੀਅਰ ਅਜੈਪਾਲ ਸਿੰਘ ਜੀ ਬਰਾੜ, ਉਹ ਤੁਹਾਨੂੰ ਇਸ ਬਾਬਤ ਸਾਰੀ ਜਾਣਕਾਰੀ ਦੇਵਾਂਗੇ, ਜੋ ਪਲੈਨਿੰਗ ਹੈ ਤੇ ਅਗਲੀ ਜੋ ਵੀ ਅਪੀਲ ਹੈ, ਇਹਦੇ ਬਾਰੇ ਸਮੀਖਿਆ, ਉਹ ਸਾਰੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਨੇ ਜੀ।
ਤੋ ਤੁਸੀਂ ਲਗਾਤਾਰ ਸੇਵਾ ਦੇ ਵਿੱਚ ਵਿਚਰ ਰਹੇ ਹੋ, ਕਿਹੋ ਜਿਹੇ ਹਾਲਾਤ ਹੈ ਜੀ ਉੱਥੇ?
ਜੋ ਦੇਖੋ ਜੀ, ਜਿਹੜੇ ਹਾਲਾਤ ਅਸੀਂ ਖੁਦ ਉੱਥੇ ਜਾ ਕੇ ਵੇਖੇ ਆ, ਜੇ ਆਪਾਂ ਪਸ਼ੂਆਂ ਦੀ ਗੱਲ ਕਰੀਏ, ਉਹ ਕਿੰਨੇ ਕਿੰਨੇ ਦਿਨਾਂ ਤੋਂ ਪਾਣੀ ਵਿੱਚ ਉਸੇ ਤਰ੍ਹਾਂ ਖੜ੍ਹੇ ਨੇ। ਜਿੱਥੇ ਥੋੜ੍ਹਾ ਬਹੁਤਾ ਪਾਣੀ ਘਟਿਆ ਹੈ, ਉੱਥੋਂ ਕੱਢ ਕੇ ਬਾਹਰ ਲਿਆਂਦੇ ਨੇ ਜਾਂ ਕਿਸੇ ਨੇ ਛੱਤਾਂ ਉੱਤੇ ਵੀ ਚੜ੍ਹਾਏ ਨੇ। ਬਹੁਤ ਸਾਰੇ ਪਸ਼ੂ ਰੁੜ੍ਹ ਵੀ ਗਏ ਨੇ, ਕਈ ਘਰਾਂ ਦੇ ਵਿੱਚ ਵੀ ਬਿਮਾਰੀ ਕਾਰਨ ਮਰ ਗਏ ਨੇ। ਇਸੇ ਤਰ੍ਹਾਂ ਬੱਚੇ ਵੀ ਫਸੇ ਨੇ ਅੰਦਰ ਤੇ ਹੋਰ ਘਰ ਵੀ ਨੇ ਜਿਹੜੇ ਪਿੰਡ ਬਾਹਰ ਸੁਰੱਖਿਅਤ ਨੇ। ਜਿੰਨੀਆਂ ਢਾਣੀਆਂ ਨੇ, ਉਹ ਸਾਰਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਤੇ ਹੁਣ ਵੀ ਮੀਂਹ ਲਗਾਤਾਰ ਜਾਰੀ ਹੈ। ਦਿਨੋਂ ਦਿਨ ਘਟਣ ਦੀ ਬਜਾਏ ਜਿਹੜਾ ਪੱਧਰ ਹੈ ਪਾਣੀ ਦਾ, ਉਹ ਵੱਧ ਰਿਹਾ ਹੈ। ਸੋ ਉੱਥੇ ਜਿੰਨੀਆਂ ਵੀ ਕਿਸ਼ਤੀਆਂ ਵਗੈਰਾ ਲੱਗੀਆਂ ਨੇ, ਹੁਣ ਵੀ ਚਾਰਾ ਵੀ ਭੇਜਿਆ ਜਾ ਰਿਹਾ, ਖਾਣੇ ਦਾ ਸਮਾਨ ਵੀ ਭੇਜਿਆ ਜਾ ਰਿਹਾ। ਤੇ ਉੱਥੇ ਇੱਕ ਵੱਡੀ ਹੋਰ ਵੀ ਜ਼ਿਆਦਾ ਇਹ ਹੈ ਕਿ ਅਸੀਂ ਦੇਖਿਆ, ਜੇਕਰ ਸਰਕਾਰਾਂ ਦੀ, ਉੱਥੋਂ ਦੀ ਪ੍ਰਸ਼ਾਸਨ ਦੀ ਗੱਲ ਕਰੀਏ, ਕੋਈ ਖਾਸ ਪ੍ਰਬੰਧ ਨਹੀਂ, ਨਾ ਕਿਸੇ ਕੋਲ ਕਿਸ਼ਤੀਆਂ ਨੇ। ਇੱਥੋਂ ਤੱਕ ਜਿਹੜੇ ਲੋਕ ਅਸੀਂ ਘਰਾਂ ਤੋਂ ਕੱਢ ਕੇ ਬਾਹਰ ਲਿਆਂਦੇ ਸੀ, ਤਾਂ ਰਾਤ ਨੂੰ ਜਿਹੜੇ ਨਸ਼ੇੜੀ ਕਿਸਮ ਦੇ ਬੰਦੇ ਨੇ, ਉਹ ਰਾਤ ਨੂੰ ਕਿਰਾਏ ਤੇ ਕਿਸ਼ਤੀਆਂ ਕਰਕੇ ਉਹਨਾਂ ਦੇ ਘਰਾਂ ਵਿੱਚੋਂ ਸਮਾਨ ਚੋਰੀ ਕਰ ਰਹੇ ਨੇ। ਸੋ ਪ੍ਰਸ਼ਾਸਨ ਦਾ ਉੱਥੇ ਕਿਸੇ ਤਰ੍ਹਾਂ ਦੇ ਵੀ ਕੋਈ ਪ੍ਰਬੰਧ ਨਾ ਹੋਣ ਕਾਰਨ ਆਮ ਸਮਾਜ ਦਰਦੀ ਜਿੰਨੇ ਵੀ ਲੋਕ ਨੇ, ਉਹ ਸਾਰਾ ਹੀ ਪ੍ਰਬੰਧ ਕਰ ਰਹੇ ਨੇ। ਇਸੇ ਬਾਬਤ ਸਾਰੀ ਜਾਣਕਾਰੀ ਤੁਹਾਨੂੰ ਬਰਾੜ ਸਾਹਿਬ ਦੇਣ ਰਹੇ ਜੀ।
ਬਰਾੜ ਸਾਹਿਬ, ਕੀ ਜਾਣਕਾਰੀ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਂ ਆ ਜੀ ਕਿ ਵੀ ਹੜ੍ਹਾਂ ਬਾਰੇ ਤਾਂ ਆਪਾਂ ਸਾਰੇ ਜਾਣੂ ਆ ਕਿ ਕਿਸ ਤਰੀਕੇ ਨਾਲ ਜਿਹੜਾ ਧੁੱਸੀ ਬੰਦ ਦਾ ਜਿੰਨਾ ਇਲਾਕਾ ਹੈ, ਜਿਹੜਾ ਏਰੀਆ, ਇਹਦੇ ਵਿੱਚ ਹੁਣ ਬਹੁਤ ਸੁਲਤਾਨਪੁਰ ਲੋਧੀ ਤੋਂ ਲੈ ਕੇ ਤੇ ਫਾਜ਼ਿਲਕਾ ਤੱਕ ਤਕਰੀਬਨ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਆਪਣਾ ਬਹੁਤ ਪਿੰਡ ਅਫੈਕਟਡ ਆ। ਤਕਰੀਬਨ 1000 ਤੋਂ ਵੱਧ ਪਿੰਡ ਇਸ ਟਾਈਮ ਇਸ ਚਪੇਟ ਚ ਆਏ ਵੇ ਆ ਇਹਦੇ ਪਾਣੀ ਦੀ। ਤੇ ਹਲੇ ਕੋਈ ਵੀ ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ। ਜਿਵੇਂ ਹੁਣ ਅੱਜ ਫੇਰ ਮੀਂਹ ਵਰਨ ਲੱਗ ਗਿਆ, ਤਾਂ ਹਲੇ ਪਤਾ ਨਹੀਂ ਇਹ ਕਿੰਨੇ ਦਿਨ ਚੱਲੂਗਾ। ਹਲੇ ਜੋ ਮੁੱਖ ਸੇਵਾ ਆਪਾਂ ਕਰ ਰਹੇ ਆ, ਉਹ ਹਰੀਕੇ ਹੈੱਡ ਤੇ ਤੇ ਫਾਜ਼ਿਲਕਾ ਲਾਧੂਕਾ ਮੰਡੀ 'ਚ ਦੋ ਕੈਂਪ, ਰਾਹਤ ਕੈਂਪ ਲਾਏ ਵੇ ਆ। ਸਰ ਆਪਣਾ ਰਵਿੰਦਰ ਸਿੰਘ ਹਰੇ ਵੀ ਉਧਰ ਜਾ ਕੇ ਆਏ ਆ, ਇਹਨਾਂ ਨੇ ਵੀ ਹਾਲਾਤ ਵੇਖੇ ਆ। ਆਪਣੀ ਜਿਹੜੀ ਟੀਮਾਂ ਹੈ, ਉਹ ਰੈਗੂਲਰਲੀ ਅੰਦਰ ਲਾਸਟ ਮਾਈਲ ਤੱਕ, ਅੰਦਰ ਪਿੰਡਾਂ ਤੱਕ ਜਾ ਰਹੀਆਂ। ਚਾਰੇ ਦੀ ਤੇ ਫੀਡ ਦੀ ਤੇ ਪਾਣੀ ਦੀ ਸੇਵਾ ਹਲੇ ਚੱਲ ਰਹੀ ਆ। ਇਹਦੇ ਇਲਾਵਾ ਹੁਣ ਰਾਸ਼ਨ ਦੀਆਂ ਕਿੱਟਾਂ ਵੀ ਵੰਡ ਰਹੇ ਆ। ਜਿਹੜੀ ਦਿੱਕਤ ਪਰੇਸ਼ਾਨੀ ਆਪਾਂ ਨੂੰ ਆ ਰਹੀ ਸੀ, ਇਹ ਹੈ ਕਿ ਵੀ ਜਿਹੜੀਆਂ ਬੈਕਾਂ 'ਚ ਲੋਕ ਬੈਠੇ ਆ ਜਾਂ ਅੰਦਰ ਬੈਠੇ ਆ, ਉੱਥੇ ਤੱਕ ਪਹੁੰਚ ਕਿਵੇਂ ਕੀਤੀ ਜਾਵੇ। ਉਹਦੇ ਵਾਸਤੇ ਕੱਲ੍ਹ ਆਪਾਂ ਕਿਸ਼ਤੀ ਵੀ ਇੱਥੋਂ ਭੇਜਾਂਗੇ। ਵੈਸੇ ਵੀ ਪ੍ਰਭ ਆਸਰਾ ਟਰਸਟ ਨੇ ਤੇ ਬੜੂ ਸਾਹਿਬ ਵਾਲਿਆਂ ਨੇ ਸਾਨੂੰ ਕਿਸ਼ਤੀਆਂ ਵੀ ਮੁਹੱਈਆ ਕਰਾਈਆਂ ਸੀ, ਜਿਹਦੇ ਨਾਲ ਥੋੜ੍ਹੀ ਸੇਵਾ ਲਈ। ਪਰ ਮੁਸ਼ਕਲ ਇਹ ਆ ਰਹੀ ਹੈ ਕਿ ਪ੍ਰਸ਼ਾਸਨ ਜਿਹੜਾ ਹੈਗਾ, ਉਹ ਜੇ ਕਿਸੇ ਪਾਸੇ ਥੋੜ੍ਹਾ ਬਹੁਤ ਕੰਮ ਕਰਨ ਲੱਗਦੇ ਆ ਤਾਂ ਜਿਵੇਂ ਕਿਸ਼ਤੀਆਂ ਜਾਂ ਇਹ ਚੀਜ਼ਾਂ ਉਹ ਆਪ ਖੋਹ ਕੇ ਲੈ ਜਾਂਦੇ ਹੈਗੇ ਆ। ਤੇ ਮੈਨੂੰ ਨਹੀਂ ਸਮਝ ਆਉਂਦੀ ਵੀ ਉਹ ਕਿਹਦੇ ਕੋਲੇ ਪਹੁੰਚ ਰਹੇ ਆ, ਕਿਹਦੇ ਕੋਲੇ ਨਹੀਂ ਪਹੁੰਚ ਰਹੇ। ਪਰ ਆਪਾਂ ਲੋਕ ਸਾਰੇ ਲੱਗੇ ਹੋਏ ਆ ਤੇ ਪੰਜਾਬ ਦਾ ਕੋਈ ਇਹ ਨਹੀਂ ਕਿ ਕੋਈ ਇੱਕ ਜਥੇਬੰਦੀ ਜਾਂ ਕੋਈ ਇੱਕ ਸੰਸਥਾ ਵਾ ਸਾਰਾ ਪੂਰਾ ਕਰ ਰਹੀ ਆ। ਸਾਰੇ ਲੋਕ ਲੱਗੇ ਹੋਏ ਹੈਗੇ ਆ, ਕੋਈ ਆਪਦੇ ਇੰਡੀਵਿਜੂਅਲ ਤੌਰ ਤੇ ਕਰ ਰਿਹਾ, ਕੋਈ ਆਪਣਾ ਜਿਹੜੇ ਧਰਮ ਪ੍ਰਚਾਰ ਵਾਲੇ ਲੋਕ ਆ ਉਹ ਕਰ ਰਹੇ ਆ, ਕੁਛ ਵੀਰ ਆਪ ਉੱਥੇ ਲੱਗੇ ਆ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਪਿੱਛੋਂ ਸਪੋਰਟ ਵੀ ਮਿਲ ਰਹੀ ਆ। ਤੇ ਇਹ ਬਹੁਤ, ਇਹ ਕਹਿ ਲਓ ਵੀ ਅਸੀਂ ਇਸ ਗੱਲ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਪੁਆਧ ਦੀ ਧਰਤੀ, ਜਿਹੜੀ ਗੁਰੂ ਛੋਹ ਧਰਤੀ ਆ, ਸ਼ਹੀਦਾਂ ਦੀ ਛੋਹ ਪ੍ਰਾਪਤ ਧਰਤੀ ਆ, ਉਹਨੇ ਹੁਣ ਪਿਛਲੇ ਸਮੇਂ ਤੋਂ ਸਾਰੀਆਂ ਕੋਈ ਪ੍ਰੋਟੈਸਟਸ ਹੋਈਆਂ, ਕੋਈ ਸੰਘਰਸ਼ ਲੜੇ ਪੰਜਾਬ ਨੇ ਜਾਂ ਜਿੱਥੇ ਕਿਤੇ ਮੁਸ਼ਕਲਾਂ ਆਈਆਂ, ਉਹਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਤੇ ਗੁਰੂ ਨੇ ਇਸੇ ਪਾਸੇ ਨਿਆਮਤ ਵੀ ਬਹੁਤ ਬਖਸ਼ੀ ਹੈ ਤੁਹਾਡੀ ਧਰਤੀ ਨੂੰ। ਇਸ ਸਮੇਂ ਇਹ ਸੈਂਟਰ ਆਫ ਡਿਵੈਲਪਮੈਂਟ ਹੈਗਾ, ਵਿਕਾਸ ਇੱਥੇ ਸਭ ਤੋਂ ਵੱਧ ਹੋ ਰਿਹਾ ਤੇ ਇਹ ਉਹਦਾ ਇਹਨਾਂ ਨੇ ਅਗਾਂਹ ਦਿੱਤਾ ਵੀ ਹੈਗਾ ਲੋਕਾਂ ਨੂੰ, ਚਾਹੇ ਆਪਾਂ ਕਿਸਾਨੀ ਸੰਘਰਸ਼ ਵੇਲੇ ਵੇਖਿਆ ਸੀ ਤੇ ਹੁਣ ਵੀ ਬਹੁਤ ਅੱਛਾ ਕਾਰਜ ਕਰ ਰਹੇ ਆ। ਜਿਵੇਂ ਇੱਥੇ ਕਲੈਕਸ਼ਨ ਸੈਂਟਰ ਬਣਾਇਆ ਇੱਕ ਆਪਾਂ ਮਾਜਰੀ ਬਲਾਕ ਦਾ, ਇਸੇ ਤਰ੍ਹਾਂ ਮੋਹਾਲੀ ਦੇ ਵਿੱਚ 7 ਫੇਜ਼ ਦੇ ਵਿੱਚ ਹੈਗਾ, ਇਸੇ ਤਰ੍ਹਾਂ ਚੁਨਾਲੋ ਆਪਣਾ ਗੁਰਦੁਆਰਾ ਸਾਹਿਬ ਬਣਾਇਆ ਹੈਗਾ। ਸੋ ਵੱਧ ਚੜ੍ਹ ਕੇ ਵੀਰ ਸਾਰੇ ਹਿੱਸਾ ਲੈ ਰਹੇ ਆ ਤੇ ਇਹ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਸਮਾਨ ਲੈ ਕੇ ਉੱਥੇ ਪਹੁੰਚਣਗੇ। ਜਿਹੜੇ ਜਿਹੜੇ ਲੋਕ ਵੀ ਹੈਗੇ ਆ, ਉਹਦੇ ਵਿੱਚ ਕਿੱਟਾਂ ਹੈਗੀਆਂ, ਕੁਛ ਰਾਸ਼ਨ ਦੀਆਂ, ਤੇ ਉਹ ਲੋਕ ਇਸ ਟਾਈਮ ਦਿੱਕਤ 'ਚ ਹੈਗੇ ਆ, ਪਰੇਸ਼ਾਨੀ 'ਚ ਆ, ਆਪਣੇ ਭਰਾ, ਸਰਕਾਰਾਂ ਉਹਨਾਂ ਦੀ ਬਾਂਹ ਨਹੀਂ ਫੜ ਰਹੀਆਂ, ਕੋਈ ਉਹਨਾਂ ਦੀ ਬਾਂਹ ਨਹੀਂ ਫੜ ਰਿਹਾ ਤੇ ਆਪਾਂ ਨੂੰ ਉੱਥੇ ਪਹੁੰਚਣਾ ਚਾਹੀਦਾ ਹੈ। ਪੰਜਾਬ ਇਸ ਗੱਲ ਵਾਸਤੇ ਰਿਹਾ ਹੈ ਕਿ ਆਪਾਂ ਇੱਕ ਦੂਜੇ ਦੀ ਬਾਂਹ ਫੜਦੇ ਰਹੇ ਹਾਂ। ਕਿਸੇ ਕੀ ਪਤਾ ਕਿਹੜੀ ਮੁਸੀਬਤ ਕਿਹਨੂੰ ਆਉਂਦੀ ਰਵੇ, ਇਹੀ ਪੰਜਾਬ ਦਾ ਰਿਹਾ ਕਿ ਉਹ ਇਕੱਠਾ ਹੁੰਦਾ ਰਿਹਾ ਤੇ ਆਪਦੇ ਹਰ ਤਰ੍ਹਾਂ ਦੀਆਂ ਵਖਰੇਵਿਆਂ ਤੋਂ ਉੱਤੇ ਉੱਠ ਕੇ ਆਪਾਂ ਲੋਕ ਇੱਕ ਦੂਜੇ ਦੀ ਸਹਾਇਤਾ ਕਰਦੇ ਰਹੇ ਹਾਂ।
ਬਰਾੜ ਸਾਹਿਬ, ਕਿਹੜੀ ਚੀਜ਼ ਦੀ ਮੁੱਖ ਲੋੜ ਹੈ ਜੀ ਉੱਥੇ?
ਐਂ ਜੀ, ਹੁਣ ਤੱਕ ਤਾਂ ਕੁਛ ਪਸ਼ੂਆਂ ਵਾਸਤੇ ਚਾਰਾ, ਫੀਡ ਇਹ ਚਾਹੀਦਾ ਹੈ। ਪਾਣੀ ਲਗਾਤਾਰ ਹੀ ਆਪਾਂ ਨੂੰ ਲੋੜ ਰਹੂਗੀ, ਕਿਉਂਕਿ ਪਾਣੀ ਆਪਣਾ ਦਰਿਆਵਾਂ ਦਾ ਪ੍ਰੋਬਲਮ ਆ ਜਾਂਦੀ ਆ। ਤੇ ਜਲਾਲਾਬਾਦ ਦੇ ਜਾਂ ਲਾਧੂਕਾ ਵਾਲੇ ਏਰੀਆ, ਜਿਹੜਾ ਹੇਠਲਾ ਏਰੀਆ, ਉੱਥੇ ਰਾਸ਼ਨ ਦੀਆਂ ਕਿੱਟਾਂ ਦੀ ਵੀ ਲੋੜ ਆ, ਕਿਉਂਕਿ ਉੱਥੇ ਆਬਾਦੀ ਦਾ ਤਵਾਜ਼ਨ ਹੋਰ ਤਰ੍ਹਾਂ ਦਾ ਹੈ। ਉਤਲੇ ਪਾਸੇ ਹਲੇ ਰਾਸ਼ਨ ਦੀ ਇੰਨੀ ਲੋੜ ਨਹੀਂ ਪੈਂਦੀ, ਕਿਉਂਕਿ ਦੂਜੇ ਪਾਸਿਓਂ ਲੋਕ ਆ ਰਹੀ ਹੈ ਧੁੱਸੀ ਬੰਨ੍ਹ ਦੇ ਦੂਜੇ ਪਾਸੇ ਲੋਕਾਂ ਦੀ ਸਪਲਾਈ ਲਾਈਨ ਹੈਗੀ ਆ ਹਾਲੇ। ਸੋ ਇਹ ਮੋਟਾ ਮੋਟਾ ਚਾਹੀਦਾ। ਜਦੋਂ ਪਾਣੀ ਇੱਕ ਵਾਰੀ ਘਟ ਜਾਊਗਾ, ਫਿਰ ਦੂਜੀਆਂ ਪਰੇਸ਼ਾਨੀਆਂ ਸ਼ੁਰੂ ਹੋਣਗੀਆਂ, ਜਿਵੇਂ ਕਿ ਦਵਾਈਆਂ ਹੈ ਜਾਂ ਕਹਿ ਲਓ ਕਿ ਵੀ ਕੋਈ ORS fluid ਜਾਂ ਕਿ ਉਲਟੀਆਂ ਟੱਟੀਆਂ ਲੱਗ ਜਾਣ, ਉਹ ਜਿਹੀਆਂ ਦਵਾਈਆਂ। ਤੇ ਲਾਸਟ 'ਚ ਜਿਹੜੀ ਹੈਗੀ ਆ, ਉਹ ਸਮਝ ਲਓ ਇਹ ਹੈ ਕਿ ਵੀ ਡੀਜ਼ਲ ਚਾਹੀਦਾ ਹੋਊਗਾ ਉਹਨਾਂ ਵੀਰਾਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਇਸ ਟਾਈਮ ਰੇਤਾ ਆ ਗਿਆ ਹੋਊਗਾ। ਇਸ ਤੋਂ ਇਲਾਵਾ ਆਪਾਂ ਨੂੰ ਉਹਨਾਂ ਦੀ ਮਾਲੀ ਜਿਹੜੀ ਜਾਂ ਜਿਹੜੀ ਆਪਾਂ ਸਮਾਨ ਵਾਲੀ ਪਦਾਰਥਕ ਸਹਾਇਤਾ ਕਰ ਰਹੇ ਹਾਂ, ਇਹ ਇੱਕ ਚੀਜ਼ ਹੈਗੀ ਆ। ਦੂਜੀ ਆਪਾਂ ਨੂੰ ਉਹਨਾਂ ਨਾਲ ਖੜਨਾ ਵੀ ਪਊਗਾ ਅਗਾਂਹ ਵੀ। ਇਹ ਨਹੀਂ ਕਿ ਅੱਜ ਆਪਾਂ ਇੱਕਦਮ ਖੜ ਗਏ ਆ ਤੇ ਅਗਾਂਹ ਸਮਾਂ ਛੱਡ ਕੇ ਹਟ ਜਾਈਏ। ਉਹਨਾਂ ਨੂੰ ਹਲੇ ਸਰਕਾਰਾਂ ਨੇ ਵੀ ਠਿੱਠ ਕਰਨਾ ਹੈ ਕਿ ਵੀ ਰੇਤਾ ਸਰਕਾਰ ਦਾ ਜਾਂ ਫਲਾਨਾ ਹੈ, ਵੀ ਉਹ ਉਹਨਾਂ ਦੇ ਉਦੋਂ ਜਦੋਂ ਪਰਚੇ ਪੈਣ ਦੀ ਕੋਈ ਪ੍ਰੋਬਲਮ ਹੋਵੇ ਜਾਂ ਕੋਈ ਸਰਕਾਰਾਂ ਨਾਲ ਗੱਲ ਕਰਨੀ ਪਵੇ, ਉਦੋਂ ਵੀ ਆਪਾਂ ਨੂੰ ਸਾਰਿਆਂ ਨੂੰ, ਚਾਹੇ ਉਦੋਂ ਗਿਣਤੀ 'ਚ ਆਪਾਂ ਨੂੰ ਉਦੋਂ ਸਮਾਨ ਨਹੀਂ, ਉਦੋਂ ਬੰਦੇ ਜਾਣੇ ਚਾਹੀਦੇ ਆਪਣੇ, ਤਾਂ ਉਹ ਵੀ ਆਪਾਂ ਨੂੰ ਖੜਨਾ ਪਊਗਾ ਤੇ ਉਹਨਾਂ ਦੀ ਇੱਕ ਮੋਰਲ ਸਪੋਰਟ ਵੀ ਹੋਊਗੀ। ਵੇਖੋ, ਦੋ ਫਲੱਡ ਉਹਨਾਂ ਨੇ ਲਗਾਤਾਰ ਝੱਲ ਲਏ, 23 ਵਾਲਾ, 25 ਵਾਲਾ। ਚੰਗੇ ਚੰਗੇ ਪਰਿਵਾਰ, ਆਪਾਂ ਲੋਕ ਵੀ ਹੋਈਏ, ਦੋ ਵਾਰੀ ਮਾਲੀ ਨੁਕਸਾਨ ਹੋ ਜੇ ਆਪਣਾ, ਦੋ ਵਾਰੀ ਜਾਨੀ ਨੁਕਸਾਨ ਹੋ ਜੇ ਬਹੁਤ ਛੋਟੇ ਸਮੇਂ 'ਚ, ਤਾਂ ਆਪਾਂ ਟੁੱਟ ਜਾਂਦੇ ਆ। ਸੋ ਆਪਾਂ ਉਹਨਾਂ ਨੂੰ ਟੁੱਟਣ ਨਾ ਦਈਏ, ਇਹੀ ਆਪਣਾ ਹੈਗਾ, ਆਪਾਂ ਨੂੰ ਚੜ੍ਹਦੀ ਕਲਾ 'ਚ ਰੱਖੀਏ। ਗੁਰੂ ਨੇ ਆਪਾਂ ਨੂੰ ਇਹ ਸੰਦੇਸ਼ ਦਿੱਤਾ ਹੈ, ਗੁਰੂਆਂ ਪੀਰਾਂ ਦੀ ਧਰਤੀ ਤੋਂ ਆਪਾਂ ਹੈਗੇ ਆ, ਇਹ ਆਪਾਂ ਕਰਕੇ ਰੱਖਣਾ ਹੈ।
ਸਰ, ਕੁਝ ਵੀਡੀਓ ਵੀ ਵਾਇਰਲ ਹੋ ਰਹੀਆਂ ਜਿਸ ਦੇ ਵਿੱਚ ਕੋਈ ਸਮਾਜ ਸੇਵੀ ਜੋ ਸਮਾਨ ਲੈ ਕੇ ਜਾ ਰਹੇ ਨੇ, ਉਹਨਾਂ ਵੱਲੋਂ ਸਰਕਾਰੀ ਬੰਦਿਆਂ ਵੱਲੋਂ ਰੋਕਿਆ ਜਾ ਰਿਹਾ ਹੈ ਕਿ ਸਾਨੂੰ ਸਮਾਨ ਦੇ ਦਿਓ, ਅਸੀਂ ਆਪਣੇ ਆਪ ਪਹੁੰਚਾਵਾਂਗੇ। ਉਸ ਲਈ ਕੀ ਕਰਦੇ ਹੋ?
ਵੇਖੋ ਜੀ, ਆਏਂ ਆ ਕਿ ਜਿਹੜੀ ਚੀਜ਼ ਜਿੰਨਾ ਕੁ ਮੈਂ ਉਧਰ ਚੱਕਰ ਲਾਏ ਆ ਜਾਂ ਗਿਆ, ਦੋ ਚੀਜ਼ਾਂ ਵੇਖਣ ਨੂੰ ਕਿ ਇੱਕ ਤਾਂ ਮੈਨੂੰ ਤਾਂ ਕਿਤੇ ਵੀ ਸਰਕਾਰ ਨਜ਼ਰ ਨਹੀਂ ਆਈ। ਸਰਕਾਰ ਜੇ ਨਜ਼ਰ ਆਈ ਤਾਂ ਪੁਲਿਸ ਦੇ ਰੂਪ 'ਚ ਹੀ ਨਜ਼ਰ ਆਈ ਤੇ ਕੋਈ ਐ ਏਡ ਦੇ ਰੂਪ 'ਚ ਨਜ਼ਰ ਨਹੀਂ ਆਈ ਸਰਕਾਰ ਕਿ ਕੋਈ ਮਦਦ ਕਰ ਰਹੀ ਹੋਵੇ ਜਾਂ ਕੁਛ ਹੋਵੇ, ਠੀਕ ਹੈ ਜੀ। ਤੇ ਦੂਜੀ ਜਿਹੜੀ ਵੱਡੀ ਦਿੱਕਤ ਆਉਂਦੀ ਹੈ, ਜਿਹੜੇ ਨੌਜਵਾਨਾਂ ਨੇ ਦੱਸਿਆ ਕਿ ਜਦੋਂ ਅਸੀਂ ਟਰੈਕਟਰਾਂ ਤੇ ਸਮਾਨ ਲੈ ਕੇ ਆ ਰਹੇ ਹਾਂ, ਜੇ ਅਸੀਂ ਦੋ ਦੋ ਟਰਾਲੀਆਂ ਪਾਈਆਂ ਜਾਂ ਵੱਧ ਸਾਡਾ ਸਮਾਨ ਹੈਗਾ, ਤੇ ਸਾਨੂੰ ਰੋਕ ਕੇ ਪਰਚੇ ਕੱਟੇ, ਮਤਲਬ ਉਹ ਚਲਾਨ ਕੱਟੇ ਜਾਂਦੇ ਆ। ਇਹ ਬਹੁਤ ਮੰਦਭਾਗੀ ਗੱਲ ਹੈ। ਘੱਟੋ ਘੱਟ ਇਹ ਜਿਹੇ ਸਮੇਂ ਦੇ ਵਿੱਚ ਕੋਈ ਅਬਸਟਰਕਸ਼ਨ ਨਾ ਆਉਣ ਦਿਓ। ਠੀਕ ਆ, ਜ਼ਰੂਰੀ ਨਹੀਂ ਕਿ ਉਹਦੇ ਕੋਲੇ ਉਸ ਸਮੇਂ ਸਾਰੇ ਕਾਗਜ਼ ਹੋਣ ਜਾਂ ਉਹ, ਪਰ ਕੀ ਇਹ ਕਾਗਜ਼ ਚੈੱਕ ਕਰਨ ਦਾ ਸਮਾਂ ਹੈ? ਕੀ ਇਹ ਲੋਡਿੰਗ ਚੈੱਕ ਕਰਨ ਦਾ ਸਮਾਂ ਹੈ? ਇਹ ਤਾਂ ਇੱਕ ਵਾਰੀ ਆਪਦੇ ਭਰਾਵਾਂ ਨੂੰ ਬਚਾਉਣ ਦਾ ਸਮਾਂ ਹੈ। ਇਹ ਸਾਰੇ ਤਾਂ ਨਾਰਮਲ ਸਿਚੁਏਸ਼ਨਸ ਦੇ ਕੰਮ ਹੁੰਦੇ ਆ, ਉਦੋਂ ਕਰੇ। ਪਰ ਮੈਨੂੰ ਲੱਗਦਾ ਸਰਕਾਰ ਕਿਤੇ ਘਬਰਾਈ ਵੀ ਹੋ ਸਕਦੀ ਆ ਕਿ ਵੀ ਲੋਕੀ ਨਾ ਸਮਾਨ ਸਿਵਲ ਵਾਲੇ ਕਰਨ। ਪਰ ਸਰਕਾਰਾਂ ਨੂੰ ਇਹ ਚਾਹੀਦਾ ਸਮਝਣਾ ਕਿ ਸਰਕਾਰ ਤੇ ਆਪਾਂ ਅੱਡ ਅੱਡ ਨਹੀਂ ਹੁੰਦੇ। ਜਿਵੇਂ ਹੁਣ ਜਰਨਲਿਸਟ ਹੋ ਤੁਸੀਂ ਤੇ ਜਿਹੜੀ ਪ੍ਰੈਸ ਆ ਉਹ ਤੇ ਸਮਾਜ ਅੱਡ ਨਹੀਂ ਗਾ, ਸਮਾਜ ਦਾ ਆਪਾਂ ਹਿੱਸਾ ਹੀ ਆ ਤੇ ਸਾਰਿਆਂ ਨੇ ਰਲ ਕੇ ਉਸ ਮਸਲੇ ਨੂੰ ਨਜਿੱਠਣਾ। ਠੀਕ ਆ, ਸਰਕਾਰ ਤੋਂ ਨਹੀਂ ਹੋਇਆ, ਪਰ ਉਹਦੇ ਨਜਿੱਠਣ ਦੇ ਵਿੱਚ ਔਕੜਾਂ ਨਾ ਖੜੀਆਂ ਕਰੇ, ਸਗੋਂ ਸਹਾਈ ਹੋਵੇ ਕਿ ਇੱਕ ਵਾਰੀ ਭਾਈ ਇਹਨੂੰ ਮਸਲੇ ਨੂੰ ਹੱਲ ਕਰੀਏ।
ਹੁਣ ਤੁਹਾਡੇ ਕੋਲ ਕਿਹੜੇ ਕਿਹੜੇ ਸਮਾਨ ਦੀ ਘਾਟ ਹੈ? ਲੋਕ ਲਗਾਤਾਰ ਸੇਵਾ ਲੈ ਕੇ ਆ ਰਹੇ ਹੈ, ਜੇਕਰ ਤੁਹਾਡੇ ਵੱਲੋਂ ਕਿਸੇ ਨੂੰ ਕਹਿਣਾ ਹੋਵੇ ਤਾਂ ਕਿਹੜੀ ਸੇਵਾ ਉਹ ਜਿਹੜੀ ਹੁਣ ਜ਼ਿਆਦਾ ਲਿਆਉਣਗੇ?
ਵੇਖੋ ਜੀ, ਇਸ ਟਾਈਮ ਖਾਣੇ ਦੀਆਂ ਰਸਦ ਜਿਵੇਂ ਹੈਗੀ ਆ ਕਿ ਵੀ ਕਿਟਸ ਬਣਾ ਲੈਣ ਛੋਟੀਆਂ, ਹਨਾ, ਤੇ ਉਹਦੇ ਵਿੱਚ ਜਿਵੇਂ ਕੋਈ 2 ਕਿਲੋ ਚੌਲ, ਕੁਛ ਆਟਾ, ਕੁਛ ਜਿਹੜੀ ਦਾਲ ਜਲਦੀ ਬਣ ਜੇ, ਉਹ ਇਹ ਸਮਾਨ ਇੱਕ ਚਾਹੀਦਾ ਹੋਊਗਾ ਤੇ ਤਰਪਾਲਾਂ ਚਾਹੀਦੀਆਂ ਹੈਗੀਆਂ। ਤੇ ਇਹਦੇ ਇਲਾਵਾ ਜਿਹੜਾ ਪਸ਼ੂਆਂ ਡੰਗਰਾਂ ਦਾ ਹੈਗਾ ਜਿਵੇਂ ਚਾਰਾ ਤੇ ਫੀਡ, ਉਹ ਤਾਂ ਹਮੇਸ਼ਾ ਰੈਗੂਲਰਲੀ ਚਾਹੀਦੀ ਹੋਊ।
ਇਹਦੇ ਨਾਲ ਇਹ ਵੀ ਬੇਨਤੀ ਹੈ ਕਿ ਜਿਵੇਂ ਸਮਾਨ ਸਾਰਾ ਜਾ ਰਿਹਾ, ਪਰ ਜਿਹੜੀਆਂ ਜਥੇਬੰਦੀਆਂ ਕੋਲ ਪੈਸਾ ਇਕੱਠਾ ਹੋ ਰਿਹਾ, ਪਹਿਲੀ ਗੱਲ ਤਾਂ ਮੁਆਵਜ਼ੇ ਹੁਣ ਤੱਕ ਪਹਿਲੇ ਮਿਲੇ ਨਹੀਂ। ਜਿਹੜੀਆਂ ਦੀਆਂ ਫਸਲਾਂ ਖਰਾਬ ਹੋਈਆਂ, ਸਰਕਾਰਾਂ ਤੋਂ ਆਸ ਨਾ ਰੱਖਣ, ਕਿਉਂਕਿ ਕੇਂਦਰ ਸਰਕਾਰ ਅਜੇ ਤੱਕ ਇਹ ਪੰਜਾਬ ਬਾਰੇ ਨਹੀਂ ਬੋਲੀ, ਗੁਜਰਾਤ ਬਾਰੇ ਉਹ ਗੱਲ ਕਰ ਰਹੀ ਹੈ। ਪਰ ਇਸ ਨੂੰ ਲੈ ਕੇ ਆਪਾਂ ਜਿਨ੍ਹਾਂ ਕੋਲ ਵੀ ਪੈਸਾ ਇਕੱਠਾ ਹੁੰਦਾ ਜਥੇਬੰਦੀਆਂ, ਉਹ ਲੋਕਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਆਪ ਉਹਨਾਂ ਦੀ ਸਹਾਇਤਾ ਕਰੀਏ ਪੈਸੇ ਰਾਹੀਂ ਵੀ। ਤੇ ਦੂਜਾ, ਲੇਡੀਜ਼ ਨੂੰ ਬਹੁਤ ਕੋਈ ਸਮਾਨ ਦੀ ਆਪਾਂ ਨੂੰ ਲੋੜ ਹੈ, ਦਵਾਈਆਂ ਵਗੈਰਾ ਦੇ ਉੱਦਾਂ ਦੇ ਜਿਹੜੀ ਉਹਨਾਂ ਦੀ ਜ਼ਰੂਰਤ ਹੈ, ਉਸ ਨੂੰ ਵੀ ਜਿਹੜਾ ਧਿਆਨ ਵਿੱਚ ਜ਼ਰੂਰ ਰੱਖਿਆ ਜਾਵੇ, ਕਿਉਂਕਿ ਉੱਥੇ ਜਿਹੜਾ ਨੁਕਸਾਨ ਹੋ ਰਿਹਾ ਹੈ, ਕਈਆਂ ਦੇ ਮਕਾਨ ਵੀ ਟੁੱਟ ਚੁੱਕੇ ਨੇ, ਡਿੱਗ ਚੁੱਕੇ ਨੇ, ਛੱਤਾਂ ਡਿੱਗੀਆਂ ਨੇ, ਉਹਨਾਂ ਨੂੰ ਵੀ ਪੈਸੇ ਦੀ ਲੋੜ ਹੈ, ਉੱਥੇ ਪੈਸੇ ਦੀ ਵੀ ਨਾਲ ਜ਼ਰੂਰਤ ਹੈ ਜਥੇਬੰਦੀਆਂ ਨੂੰ। ਇਸ ਦੇ ਨਾਲ ਹੀ ਜਿਹੜਾ ਹੁਣ ਸਾਡਾ ਪ੍ਰੋਗਰਾਮ ਹੈ 10 ਤਰੀਕ ਤੋਂ ਬਾਅਦ, ਕਿਉਂਕਿ ਇੱਥੇ ਇਕੱਤਰ ਕਰ ਰਹੇ ਹਾਂ ਅਸੀਂ ਆਪਣੇ ਸਾਰੇ ਹੀ ਜਿਹੜੇ ਤਿੰਨ ਕੇਂਦਰ ਸਾਡੇ ਬਣੇ ਨੇ, ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਬਲਾਕ ਚਨਾਲੋਂ ਤੇ ਸੱਤ ਫੇਜ਼ ਮੋਹਾਲੀ, ਉੱਥੇ ਇਕੱਤਰ ਕਰਕੇ ਕਿੱਟਾਂ ਤਿਆਰ ਕਰਕੇ ਅਗਲੇ ਦਿਨਾਂ ਵਿੱਚ ਉਹ ਰਵਾਨਾ। ਪਹਿਲਾਂ ਉੱਥੇ ਜਾ ਕੇ ਸਾਡੀ ਟੀਮ ਸਾਰਾ ਸਰਵੇ ਕਰ ਰਹੀ ਹੈ ਕਿਹੜੇ ਇਲਾਕੇ ਵਿੱਚ ਕਿਹੜੀ ਕਿਹੜੀ ਲੋੜ ਹੈ। ਉੱਥੇ ਜਾ ਕੇ ਖੁਦ ਅਸੀਂ ਇਹ ਚਾਹੁੰਦੇ ਕਿ ਜਿਹੜਾ ਪਾਣੀ ਘਟਣ ਦੇ ਨਾਲ ਬਾਅਦ ਵਿੱਚ ਜ਼ਿਆਦਾ ਲੋੜ ਪੈਣੀ ਹੈ। ਇੱਕ ਤਾਂ ਘਰਾਂ ਵਿੱਚ ਸਮਾਨ ਪਹੁੰਚਾਇਆ ਜਾਵੇ। ਜਦੋਂ ਆਪਾਂ ਬਾਹਰ ਰੋਡ ਤੇ ਸਮਾਨ ਦਿੰਦੇ ਹਾਂ ਤਾਂ ਵਾਧੂ ਕਈ ਹੋਰ ਸਮਾਨ ਲੈ ਜਾਂਦੇ ਨੇ ਜਿਹੜੇ ਨੂੰ ਲੋੜ ਨਹੀਂ ਹੁੰਦੀ। ਦੂਜਾ, ਇਸੇ ਤਰ੍ਹਾਂ ਉਹਨਾਂ ਨੂੰ ਜਿਹੜੀ ਜ਼ਰੂਰਤ ਹੈ ਘਰਾਂ ਦੇ ਵਿੱਚ ਜਾ ਕੇ ਸਾਨੂੰ ਉਹ ਸਮਾਨ ਪਹੁੰਚਾਉਣ ਦੀ ਹੈ। ਉਹ ਪਾਣੀ ਘਟਣ ਦੇ ਨਾਲ ਸਾਨੂੰ ਅੱਗੇ ਲੋੜ ਪਵੇਗੀ ਉਹ ਸਮਾਨ ਦੀ, ਉਹ ਖੁਦ ਆਪ ਜਾ ਕੇ ਲੋਕ ਉੱਥੇ ਤਿਆਰ ਕਰਨ। ਥੋੜ੍ਹੇ ਦਿਨ ਉਡੀਕ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਨਾਲ ਦੀ ਨਾਲ ਸਮਾਨ ਜਾ ਰਿਹਾ ਹੈ ਉਹ ਇੱਕੇ ਥਾਂ ਨਾ ਜਾਵੇ, ਇਹਦਾ ਸਰਵਾ ਕਰਨਾ ਪਹਿਲਾਂ ਬਹੁਤ ਜ਼ਰੂਰੀ ਹੈ। ਤੇ ਹੋਰ ਵੀ ਬਰਾੜ ਸਾਹਿਬ ਜਿਹੜੀ ਅਗਲੀ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ।
ਇਹ ਵੀ ਕੁਝ ਦੇਖਣ ਦੇ ਵਿੱਚ ਆਇਆ ਹੈ ਕਿ ਜਿਹੜੇ ਏਰੀਏ ਪ੍ਰਭਾਵਿਤ ਨਹੀਂ ਹੈ, ਉੱਥੋਂ ਲੋਕ ਆ ਕੇ ਸਮਾਨ ਲੈ ਰਹੇ ਹੈ ਤੇ ਮੁੜ ਆਪਣੇ ਘਰ ਦੇ ਵਿੱਚ ਇਕੱਠਾ ਕਰ
ਇਹ ਤਾਂ ਜੀ ਵੇਖੋ, ਹਰ ਕ੍ਰਾਈਸਿਸ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ, ਪਰ ਉਹ ਬਹੁਤ ਛੋਟੀ ਗਿਣਤੀ ਹੈ। ਜੇ ਐਂ ਹੋ ਵੀ ਰਿਹਾ ਤਾਂ ਬਹੁਤ ਘੱਟ ਗਿਣਤੀ ਹੋ ਗਈ। ਉਹਦਾ ਆਪਾਂ ਉਹਦਾ ਤਰੀਕਾ ਇੱਕੋ ਹੀ ਰੱਖਿਆ ਹੋਇਆ ਕਿ ਆਪਾਂ ਪਿੰਡ ਦਾ ਜਿਹੜਾ ਕੋਈ ਮੋਹਤਬਰ ਹੁੰਦਾ, ਚਾਹੇ ਨੰਬਰਦਾਰ ਹੋਵੇ, ਚਾਹੇ ਸਰਪੰਚ ਹੋਵੇ, ਉਹਨੂੰ ਨਾਲ ਲੈ ਕੇ ਉਹਦੇ ਰਾਹੀਂ ਹੀ ਵੰਡਵਾਉਂਦੇ ਆ, ਤਾਂ ਕਿ ਉਹਦੇ ਨਾਲ ਇਹ ਹੋ ਜਾਂਦਾ, ਆਪਾਂ ਨੂੰ ਇਹ ਪਤਾ ਹੁੰਦਾ ਕਿ ਕਿਹੜੇ ਨੂੰ ਲੋੜ ਆ, ਕਿਹੜਾ ਨਹੀਂ ਆ, ਪਿੰਡ ਦੇ ਦੀ ਪਛਾਣ ਵੀ ਹੋ ਜਾਂਦੀ ਹੈਗੀ ਆ। ਤੇ ਉਹ ਤਰੀਕਾ ਹੀ ਅਪਣਾਓ, ਇਹ ਨਾ ਹੋਵੇ ਕਿ ਵੀ ਆਪ ਹੀ ਆਪਾਂ ਵੰਡ ਆਈਏ ਉੱਥੇ। ਪਰ ਇਹ ਆਪਾਂ ਕਹਿ ਦਈਏ ਵੀ ਇਹ ਜ਼ੀਰੋ ਹੋ ਜੂ ਇਹ ਗੱਲਾਂ, ਹਨਾ, ਇਹ ਨਹੀਂ ਹੋਣਗੀਆਂ। ਇਹ ਥੋੜ੍ਹੀਆਂ ਬਹੁਤ ਹੁੰਦੀਆਂ, ਪਰ ਬਹੁਤ ਘੱਟ ਘਟਨਾਵਾਂ ਇਹਨਾਂ ਨੂੰ ਵੇਖ ਕੇ ਆਪਾਂ ਇਹ ਨਾ ਕਹੀਏ ਵੀ ਆਪਾਂ ਬਾਕੀ ਲੋਕਾਂ ਦੀ ਮਦਦ ਨਾ
ਬਰਾੜ ਸਾਹਿਬ, ਕੋਈ ਨੰਬਰ ਵੀ ਜਾਰੀ ਕਰ ਦਿਓ ਆਪਣਾ, ਇੱਧਰ ਸਮਾਨ ਦੇਣਾ ਹੋਵੇ ਕਿਸੇ ਨੇ।
ਹਾਂਜੀ।
ਨੰਬਰ ਵੀ ਸਾਂਝਾ ਕਰੋ।
ਆਹ ਪੋਸਟਰ ਲਾਇਆ ਹੋਇਆ ਜੀ, ਇਹਦੇ ਤੇ ਨੰਬਰ ਹੈਗੇ ਆ ਸਾਰੀ ਥਾਵਾਂ ਦੇ।
ਕੋਈ ਮਹਿਲਾ ਵਲੰਟੀਅਰਸ ਵੀ ਤੁਹਾਡੇ ਨਾਲ ਇਸ ਸੇਵਾ 'ਚ ਸਹਿਯੋਗ ਕਰਨਗੇ? ਕਿਉਂਕਿ ਮਹਿਲਾਵਾਂ ਦੀਆਂ ਜਿਹੜੀਆਂ ਪਰਸਨਲ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਨੂੰ ਸਮਝਣ 'ਚ ਮਹਿਲਾਵਾਂ ਜ਼ਰੂਰੀ ਹੁੰਦੀਆਂ ਨੇ। ਕੋਈ ਇਸ ਤਰ੍ਹਾਂ ਦੀ
ਕੋਈ ਡਾਕਟਰੀ ਟੀਮ ਵੀ ਜਾਵੇਗੀ ਤੁਹਾਡੇ ਨਾਲ?
ਜਾਂ ਤੁਹਾਡੇ ਆਪਣੇ ਮਿਸਲ ਦੇ ਨਾਲ ਜਾਂ ਸਮਾਜ ਸੇਵੀ ਦੇ ਕੋਈ ਮਹਿਲਾ ਵਲੰਟੀਅਰ?
ਨਹੀਂ, ਹਲੇ ਉਹਦੀ ਓਨੀ ਗਿਣਤੀ ਹੈ ਨਹੀਂ ਗੀ ਜੀ ਮਹਿਲਾਵਾਂ ਦੀ, ਜਿੰਨੀ ਚਾਹੀਦੀ ਹੈਗੀ ਆ ਆਪਾਂ ਨੂੰ ਐਕਚੁਅਲੀ। ਪਰ ਇੰਨਾ ਕੁ ਆਪਾਂ ਇਹ ਹੈਗਾ ਕਿ ਦੋ ਟੀਮਾਂ ਇਹ ਬਣਾਈਆਂ ਜਿਹਦੇ 'ਚ ਇੱਕ ਜਾਂ ਦੋ ਬੀਬੀਆਂ ਨਾਲ ਆਪਾਂ ਨੌਜਵਾਨ ਭੇਜ ਦਿੰਦੇ ਆ, ਕਿਉਂਕਿ ਜਿਵੇਂ ਸੈਨੀਟਰੀ ਪੈਡ ਵਰਗੀ ਗੱਲ ਆ, ਆਪਾਂ ਬੀਬੀ ਨਾਲ ਕਿਸੇ ਨਾਲ ਗੱਲ ਨਹੀਂ ਕਰ ਸਕਦੇ, ਬੀਬੀ ਵੀ ਆਪਣੇ ਨਾਲ ਨਹੀਂ ਕਰ ਸਕਦੀ।
ਇਹ ਵੀ ਤੁਹਾਨੂੰ ਥੋੜ੍ਹਾ ਦੱਸ ਦਈਏ, ਜਿਹੜਾ ਤੁਸੀਂ ਸਵਾਲ ਕਰਿਆ, ਜੇ ਸਵੇਰੇ ਦਸ਼ਮੇਸ਼ ਸ਼ਾਹੀ ਹਸਪਤਾਲ ਤੋਂ ਉਹਨਾਂ ਦੇ ਕੋਲੇ ਜਿੰਨੀਆਂ ਵੀ ਦਵਾਈਆਂ, ਉਹ ਕਿੱਟਾਂ ਤਿਆਰ ਹੋ ਰਹੀਆਂ ਨੇ, ਉਹ ਡਾਕਟਰ ਜਦੋਂ ਵੀ ਜਾਣਗੇ, ਉਹ ਆਪਣੇ ਨਾਲ ਕਿੱਟਾਂ ਸਾਰੀਆਂ ਲੈ ਕੇ ਚੱਲਣਗੇ। ਉਹਨਾਂ ਨੇ ਸਾਨੂੰ ਇਹ ਸੇਵਾ ਨਾਲ ਪ੍ਰੋਵਾਈਡ ਕਰਵਾ ਰਹੇ ਨੇ।
ਇੱਥੇ ਇੱਕ ਸਵਾਲ ਹੈ, ਕਈ ਵਾਰ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਕਿਸ਼ਤੀਆਂ ਦੇ ਵਿੱਚ ਜਨਾਨੀਆਂ, ਜਿੱਥੇ ਲੇਡੀਜ਼ ਨੇ, ਉਹਨਾਂ ਨੂੰ ਉੱਥੇ ਕਿਸ਼ਤੀਆਂ ਪਹੁੰਚ ਰਹੀਆਂ ਨੇ ਕਿ ਜਿੱਥੇ ਬੰਦੇ ਨੇ ਉੱਥੇ ਨਹੀਂ। ਇਹੋ ਜਿਹੇ ਅਫਵਾਹਾਂ ਲਾ ਲਓ।
ਨਹੀਂ, ਉਹ ਇੱਕ ਅੱਧੀ ਇੱਕ ਅੱਧੀ ਵਾਇਲਟ ਹੋਈ ਆ, ਹਾਂ, ਇੱਕ ਅੱਧੀ ਵੀਡੀਓ ਉਂਝ ਵਾਇਰਲ ਹੋਈ ਆ, ਉਹ ਪਤਾ ਨਹੀਂ ਸੱਚ ਆ ਝੂਠ ਆ ਕੀ ਹੈਗਾ। ਆਪਾਂ ਵੇਖੋ, ਸਮਾਂ ਮਾੜਾ ਹੈ, ਹਰ ਤਰ੍ਹਾਂ ਦੇ ਕੁਛ ਹੋਊਗਾ, ਪਰ ਉਹ ਮੇਰੇ ਖਿਆਲ ਬਹੁਤ ਘੱਟ, ਜਿਵੇਂ ਭਾਈ ਸਾਹਿਬ ਹੋਰਾਂ ਨੇ ਆਖਿਆ, ਬਹੁਤ ਘੱਟ ਫੀਸਦੀ ਹੈ। ਇਹ ਵੀ ਹੋ ਸਕਦਾ ਚੋਰੀਆਂ ਵੀ ਉੱਥੇ ਲੋਕਲ ਕਰ ਰਹੇ ਹੋਣ ਘਰਾਂ ਖਾਲੀ ਪਿਆਂ ਦੀਆਂ, ਪਰ ਉਹ ਬਹੁਤ ਘੱਟ ਗਿਣਤੀ।
ਨੰਬਰ ਜਾਰੀ ਕਰ ਦਿਓ।
ਹਾਂਜੀ, ਨੰਬਰ ਆ ਲਿਖਾ ਦਿੰਦੇ ਆ ਜੀ ਅਸੀਂ ਤੁਹਾਨੂੰ, ਜਾਂ ਤੁਸੀਂ ਨੰਬਰ ਬੋਲ ਦਿਓ ਜੀ। ਹਾਂਜੀ, ਤੁਸੀਂ ਦੇ ਦਿਓ ਜੀ।
ਦੱਸ ਦਿਓ ਕੋਈ।
ਹਾਂਜੀ, ਦਾਸ ਦਾ ਨੰਬਰ ਹੈ ਜੀ 9463387697 ਤੇ ਹਰਜੀਤ ਸਿੰਘ ਆ ਸਾਡੇ ਨਾਲ, ਇਹ ਜਿਹੜੇ ਸਰਗਰਮ ਰਹੇ ਨੇ ਨੌਜਵਾਨ ਅੱਗੇ।
99155 00244 ਮੇਰਾ ਨੰਬਰ ਹੈ ਜੀ, ਤੇ ਤੁਸੀਂ ਕਿਸੇ ਵੀ ਨੰਬਰ ਤੇ, ਦੋਨਾਂ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਇਹ ਜਿਹੜੀਆਂ ਸੇਵਾਵਾਂ ਜੀ ਕਦ ਤੋਂ ਸ਼ੁਰੂ ਕੀਤੀਆਂ ਜਾ ਰਹੀਆਂ, ਕਦੋਂ ਤੁਸੀਂ ਇੱਥੋਂ ਰਵਾਨਾ ਹੋਣਾ ਹੈ? ਅਗਰ ਰਾਸਤੇ ਵਿੱਚ ਕੋਈ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਨੂੰ ਮਦਦ ਦੀ ਜ਼ਰੂਰਤ ਪੈਂਦੀ ਹੈ, ਤੁਹਾਡੀ ਮਦਦ ਦੀ ਜ਼ਰੂਰਤ ਪੈਂਦੀ ਹੈ, ਤੁਹਾਨੂੰ ਕਿੱਥੇ ਮਿਲਿਆ ਜਾ ਸਕਦਾ ਹੈ?
ਆਹ ਬੋਲ ਦਿਓ, ਨੰਬਰ ਬੋਲ।
ਬਸ ਇੱਥੇ ਹੀ ਬੋਲ ਦਿਓ।
ਦੋ ਫੋਨ ਨੰਬਰ ਆਪਾਂ ਜਾਰੀ ਕਰ ਰਹੇ ਹਾਂ ਜੀ। ਇੱਕ ਰਵਿੰਦਰ ਸਿੰਘ ਦਾ ਨੰਬਰ ਹੈ, ਦੂਜਾ ਨੰਬਰ 99155 00244। ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਤਿੰਨ ਸੈਂਟਰ ਚੱਲ ਰਹੇ ਨੇ ਜਿੱਥੇ ਆਪਾਂ ਸਾਰੀਆਂ ਰਸਦਾਂ ਇਕੱਠੀਆਂ ਕਰ ਰਹੇ ਹਾਂ। ਇੱਕ ਸੈਂਟਰ ਤਾਂ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਬਲਾਕ ਮਾਜਰੀ ਵਿਖੇ, ਦੂਜਾ ਗੁਰਦੁਆਰਾ ਸਿੰਘ ਸਭਾ ਚਨਾਲੋ ਵਿਖੇ ਤੇ ਤੀਜਾ ਆਪਣਾ ਮੋਹਾਲੀ 7 ਫੇਜ਼ ਬਿੱਟੂ ਢਾਬਾ ਹੈ, ਉੱਥੇ ਆਪਾਂ ਸਾਰਾ ਆਪਣਾ ਰਾਸ਼ਨ ਇਕੱਠਾ ਕਰ ਰਹੇ ਹਾਂ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਜਿੱਦਣ ਚੱਲਣਾ ਹੈ ਇੱਥੋਂ, ਉਹ ਡੇਟ ਵੀ ਅਸੀਂ ਜਾਰੀ ਕਰ ਦੇਵਾਂਗੇ ਜੀ।